ਬਾਈ, ਜਿਹੜੀ ਇਹ ਤੁਸੀਂ ਅੱਗ ਦੇਖ ਰਹੇ ਹੋ, ਰਾਏਕੋਟ ਤੋਂ ਜੌਲਾਂ ਰੋਡ ਤੇ ਲੱਗੀ ਆ ਤੇ ਇੰਨੀ ਭਿਆਨਕ ਅੱਗ ਸੀ ਤੇ ਬਹੁਤ ਮੁਸ਼ਕਲ ਨਾਲ ਪਿੰਡ ਵਾਲਿਆਂ ਨੇ ਕਾਬੂ ਪਾਇਆ ਤੇ ਨਾਲ ਹੀ ਫਾਇਰ ਬ੍ਰਿਗੇਡ ਦੀ ਗੱਡੀ ਆਈ ਮੁੱਲਾਂਪੁਰ ਤੋਂ। ਅੱਗ ਨੇ ਯਾਨੀ ਕਿ ਮੰਨ ਕੇ ਚੱਲੋ ਤੀਹ ਤੋਂ ਚਾਲੀ ਕਿੱਲੇ ਜਿਹੜੇ ਤੂੜੀ ਬਣਾਉਣ ਵਾਲੇ ਸੀ, ਉਹ ਤਬਾਹ ਕਰਤੇ। ਬਹੁਤ ਹੀ ਮੁਸ਼ਕਲ ਨਾਲ ਅੱਗ ਦਾ ਇੱਥੇ ਕਾਬੂ ਪਾਇਆ ਗਿਆ। ਨਾਲ ਫਾਇਰ ਬ੍ਰਿਗੇਡ ਦੀ ਗੱਡੀ ਆਈ ਤੇ ਦੇਖ ਸਕਦੇ ਹੋ, ਬਹੁਤ ਟਾਈਮ ਲੱਗ ਗਿਆ ਅੱਗ 'ਤੇ ਕਾਬੂ ਪਾਉਣ ਨੂੰ। ਹਨੇਰੀ ਬਹੁਤ ਚੱਲ ਰਹੀ ਸੀ, ਰਾਤ ਦਾ ਟਾਈਮ ਸੀਗਾ ਤੇ ਇੱਥੋਂ ਅੱਗ 'ਤੇ ਕਾਬੂ ਪਾਇਆ ਤੇ ਨਾਲ ਹੀ ਸਵਾਪੁਰਾ ਪਿੰਡ ਆ ਜੌਲਾਂ ਦੇ ਨਾਲ ਹੀ, ਉੱਥੇ ਅੱਗ ਚੱਲੀ ਗਈ, ਉੱਥੇ ਲੱਗ ਗਈ ਤੇ ਉੱਥੇ ਗਈ ਫਾਇਰ ਬ੍ਰਿਗੇਡ, ਉੱਥੋਂ ਅੱਗ 'ਤੇ ਕਾਬੂ ਕੀਤਾ ਗਿਆ। ਨਾਲ ਹੀ ਕੁਤਬੇ ਤੇ ਉੱਧਰ ਏਰੀਏ 'ਚ ਉੱਧਰ ਅੱਗ ਲੱਗੀ ਕੁਤਬੇ ਨਹਿਰ ਦੇ ਪੁਲ ਕੋਲ ਤੇ ਹਨੇਰੀ ਦੇ ਕਾਰਨ ਕਈ ਜਗ੍ਹਾ 'ਤੇ ਅੱਗ ਲੱਗੀ। ਤੇ ਇਹ ਅੱਗ ਦਾ ਮੇਨ ਕਾਰਨ ਆ ਵੀ ਜਿਹੜੇ ਵੀਰ ਪਨੀਰੀ ਬੀਜਣ ਲਈ ਅੱਗ ਲਾਉਂਦੇ ਆ, ਥੋੜ੍ਹਾ ਇਹ ਚਾਰ ਦਿਨ ਰੁਕ ਜਾਓ, ਜਿਨ੍ਹਾਂ ਦੀਆਂ ਤੂੜੀਆਂ ਪਈਆਂ ਬਣ ਲੈਣ ਦਿਓ, ਫਿਰ ਮੇਰਾ ਵੀਰ ਅੱਗ ਲਾਇਓ। ਉਹਦੇ ਕਾਰਨ ਬਹੁਤ ਵੀਰਾਂ ਦਾ ਨੁਕਸਾਨ ਹੋ ਗਿਆ।